ਕੰਮ ਨਹੀਂ ਕਰਨ ਦਿੰਦੀ।
ਮਸਾਂ ਕਿਤੇ ਲੱਗੀ ਦਾ ਨਾ ਵੀ।
ਮੇਰੀ ਗੱਲ ਸੁਣ, ਪਹਿਲਾਂ ਇਹਨੇ ਜਮਾਂ ਸੌਂਹ ਲੱਗੇ ਆ ਰਾਤਾਂ ਨਹੀਂ ਦੱਸ ਇਹਨੇ।
ਹੋਰ ਵਧੀਆ ਕਿ
ਨਹੀਂ ਜੇ ਰੁਪਈਏ ਦੀ ਚੀਜ਼ ਲੈ ਕੇ ਆਇਆ।
ਨਾਲੇ ਪਹਿਲੀ ਵਾਰ ਪਾਈ ਤਾਂ ਲੱਗਦੀ ਆ।
Welcome to my new vlog. ਹਾਂਜੀ, ਕਿੱਦਾਂ ਹੋ ਸਾਰੇ? ਤੇ ਅੱਜ ਮੈਂ ਪਹਿਲਾਂ ਬੌਕਰ ਨੂੰ ਹੀ ਮੈਂ ਕੰਮ ਖਤਮ ਕਰ ਦਈਏ। ਮੈਂ ਤਾਂ ਡਿਊਟੀ ਹੋਈ ਮੇਰੀ ਆ, ਹਨਾ? ਤੇਰੀ ਡਿਊਟੀ ਮੈਂ ਲਾਉਣ ਲੱਗੀ ਆ। ਉਹ ਸਾਰਾ ਪੱਟ ਦੇ।
ਪੱਟ ਦੇਣਾ।
ਚੰਗੀ ਤਰ੍ਹਾਂ ਪੱਟ ਦੀ, ਸਾਰਾ ਪੱਟ ਕੇ ਨਾ ਬੱਠਲ 'ਚ ਰੱਖੀ ਜਾਈਂ, ਖਲਾਰਾ ਨਾ ਪਾਈ ਇੱਥੇ ਚੰਗਾ। ਮੈਂ ਨਾਲ ਹੀ ਸੱਟ ਆਉਂਗੀ ਕੂੜੇ ਦੇ ਵਿੱਚ ਜਾ ਕੇ।
ਓਕੇ।
ਠੀਕ ਆ? ਮੈਨੂੰ ਬੌਕਰ ਹੁਣੀ ਦੇ ਹੁਣੀ ਦੇ ਪੱਟ ਦੇਗਾ?
ਹਾਂ, 2 ਮਿੰਟਾਂ 'ਚ ਪਟਿਆ ਜਾਣਾ ਤਾਂ।
ਪੱਟ ਦੀ ਤੇ ਪੱਟ ਕੇ ਨਾ ਥਾਂ ਸਾਫ਼ ਜਿਹਾ ਕਰਦੀ ਇੱਥੇ, ਮੈਂ ਕੁਛ ਬੀਜਣਾ।
ਠੀਕ।
ਠੀਕ ਆ। ਤੇ ਰੀਤੂ ਕੀ ਕਰੀ ਜਾਂਦੀ ਹੈ? ਰੀਤੂ ਵੇਖ, ਰਹਿਣ ਉੱਠ ਖੜਿਆ ਕਿ ਨਹੀਂ?
ਉਹ ਨਹੀਂ ਅਜੇ ਉੱਠਦਾ। ਰਿਤੂ, ਆਹ ਲਾਈਟਾਂ ਬੰਦ ਕਰ ਦੇਣੀਆਂ ਸੀ।
ਹਾਂ, ਬਾਹਰਲੀ ਲਾਈਟਾਂ ਬੰਦ ਕਰੋ ਨਾਲੇ।
ਆਟਾ ਛਾਨੀ ਜਾਂਦੀ ਹੈ। ਲਾਈਟਾਂ ਕਰਦਾ ਬੰਦ ਮੈਂ ਪਹਿਲਾਂ ਤਾਂ।
ਲਾਈਟਾਂ ਬੰਦ ਕਰ ਦੇ।
ਅਗਲੇ 12 ਵਜੇ ਤੱਕ ਜਗਾਈ ਰੱਖਦੇ। ਉੱਠ ਖੜ, ਉੱਠ ਖੜ, ਉੱਠ ਖੜ, ਉੱਠ ਖੜ। ਕੀ ਕਰਨਾ? ਉੱਠ ਖੜ, ਉੱਠ ਖੜ, ਉੱਠ ਖੜ।
ਮਾੜਾ ਜਿਹਾ ਮੈਂ ਮਾੜਾ ਜਿਹਾ ਪਾਣੀ ਛਿੜਕੀ ਐ ਕਰਕੇ ਥੋੜਾ ਕੱਪ, ਦੋ ਕੱਪ ਕ ਮਾਰ ਦੇ, ਪਰ ਥੋੜਾ ਮਾਰੀ ਕਿ ਕਿੰਨੀ ਦਾ ਤਲਕਣਾ ਹੋ ਜੂਗੀ ਥੱਲੇ।
ਛਿੜਕ ਦਿੰਦਾ।
ਬਹੁਤ ਪਾਣੀ ਚ ਡੋਲਦਿਆਂ ਨਾਲ ਛਿੜਕੀ ਜਾਂਦਾ। ਉਧਰ ਭਲਾ ਬੱਠਲ ਓਵਰਲੋਡ ਹੋ ਜੇ। ਹੈਂ? ਨਹੀਂ ਨਹੀਂ, ਚਿੱਕੜ ਵੱਜ ਜਾਣਾ ਇੱਥੇ, ਸੱਚੀ ਸੌਂਹ ਲੱਗੇ। ਮਾੜਾ ਜਿਹਾ ਪਾਣੀ ਖਾਲੀ ਕਰ ਲੈ ਬੱਠਲ। ਹਾਏ, ਉਹਦੇ ਦੋ ਤੂੰ ਕੱਪ ਤੋੜੇ, ਹੁਣ ਡੋਲ ਨਾ ਤੋੜੂਗਾ ਇਹ ਪੱਕਾ। ਇਹਨੇ ਦੋ ਕੱਪ ਤੋੜੇ ਉਹਦੇ, ਹੁਣ ਡੋਲ ਨਾ ਤੋੜੂਗਾ ਬਬਲ ਤੂੰ ਪੱਕਾ।
ਫੜ ਵੇ ਚਾਹ, ਜਦੋਂ ਮਰਜ਼ੀ ਪੀ ਲਈ, ਮੈਨੂੰ ਨਹੀਂ ਪਤਾ।
ਕੁੰਡਾ ਕਾਂਡਾ ਨਾ ਕੱਢ ਦੀ ਡੋਲਣੇ ਦਾ, ਕਿਤੇ ਡਾਂਡੀ ਲਾ ਦੇਵੇ। ਲੈ ਆਹੋ, ਹੁਣ ਮੈਂ ਨੁਕਸਾਨ ਕਰਾਈ ਜਾਵਾਂ ਜੇ ਕੰਮ ਕਰਾਵਾਂ ਨਾ।
ਹਾਂ, ਮੈਂ ਕੰਮ ਨਹੀਂ ਕਰਨ ਦਿੰਦੀ।
ਮਸਾਂ ਕਿਤੇ ਲੱਗੀ ਦਾ ਨਾ ਵੀ।
ਮੇਰੀ ਗੱਲ ਸੁਣ, ਪਹਿਲਾਂ ਇਹਨੇ ਜਮਾਂ ਸੌਂਹ ਲੱਗੇ ਆਪਾਂ ਨੂੰ ਨਵਾਂ ਕੱਪ ਕੱਢਿਆ ਸੀ, ਉਹ ਜਮਾਂ ਪਹਿਲੇ ਦਿਨ ਹੀ ਕੱਢਿਆ ਸੀ, ਇਹਨੇ ਪਹਿਲੇ ਦਿਨ ਹੀ ਤੋੜਤਾ। ਤੇ ਮੁੜ ਕੇ ਇੰਨਾ ਵਧੀਆ ਕੱਪ ਸੀ।
ਹਾਂ, ਮੇਰੇ ਨਾਲ ਹੱਥ ਲੱਗ ਗਿਆ ਤੇ ਮੈਂ ਬਾਲਟੀ ਨਾਲ ਕੁੰਡਾ ਟੰਗੀ ਜਾਵਾਂ ਤੇ ਕੁੰਡਾ ਐਂ ਨਹੀਂ ਕੱਪ।
ਤੇ ਇੰਨਾ ਵਧੀਆ ਉਹ ਸੀ ਦੂਜਾ ਜਿਹੜਾ ਦੇ ਤੂੰ ਆਪਣਾ ਦੂਜਾ ਕੱਪ ਨਹੀਂ ਸੀ ਨਾ ਉਹਨਾਂ ਵਾਲਾ, ਵਧੀਆ ਪਿੰਕ ਜਿਹਾ ਕਲਰ ਆ, ਡੱਬ ਜਿਹਾ ਵਾਲਾ। ਤੇ ਚੱਕ ਚਕਾ ਕੇ ਇੰਨਾ ਟਾਈਮ ਹੋ ਗਿਆ, ਇੰਨਾ ਵਧੀਆ ਚੱਲੀ ਜਾਂਦਾ ਸੀ ਤੇ ਉਹ ਵੀ ਇਹਨੇ ਪਰਸੋਂ ਲਿਆ ਤੇ ਪਰਸੋਂ ਹੀ ਤੋੜਤਾ।
ਹੁਣ ਡੋਲਣ ਦੀ ਵਾਰੀ।
ਚਲ ਕੋਈ ਨਹੀਂ।
ਹਲੇ ਚਾਹ ਵਾਲਾ ਸ਼ਕਲਾ ਮੰਗੀ ਜਾਂਦਾ ਈ। ਹਾਏ ਬਬਲਾ, ਆਹੀ ਹਰਕਤਾਂ ਮੈਨੂੰ ਤੇਰੀਆਂ ਭੈੜੀਆਂ ਲੱਗਦੀਆਂ।
ਇਹ ਤੇਰੀ ਚਾਹ ਚ ਦਾ ਟੇਸਟ ਆ ਗਿਆ ਨਾ।
ਮੇਰੀ ਚਾਹ ਦਾ ਟੇਸਟ ਆਇਆ, ਰਿਚੀ ਪਿਆ ਹੋਣਾ ਇੱਧਰ ਦੀ। ਪੀ ਲੈ ਵੇ ਚਾਹ।
ਛਿੜਕਦਾ ਪਾਣੀ ਬਸ।
ਆਹ ਛਿੜਕਦਾ।
ਮੇਰੀ ਗੱਲ ਸੁਣ, ਪਾਣੀ ਭਰ ਦੀਂ ਜਿਹੜਾ ਰਹਿ ਗਿਆ ਵਾ।
ਤੇ ਤੂੰ ਕੀ ਲੈਣੀ ਚਾਹ?
ਵੱਡੇ ਡਰਮ 'ਚ ਵੀ ਲਾ ਦਿਓ। ਨਹੀਂ, ਮੈਂ ਨਹੀਂ ਪੀਣੀ। ਵੱਡੇ ਡਰਮ 'ਚ ਵੀ ਲਾ ਦਿਓ।
ਦੇ ਆ ਮੈਨੂੰ ਇੱਕ।
ਵੱਡੇ ਡਰਮ 'ਚ ਵੀ ਲਾ ਦਿਓ।
ਐਵੇਂ ਕਿਉਂ, ਮੈਂ ਕਿਉਂ ਦਵਾਂ? ਮੈਨੂੰ ਨਹੀਂ ਪਤਾ। ਮੈਂ ਤਾਂ ਕੋਈ ਚਾਹ ਨਹੀਂ ਦੇਣੀ ਆਪਦੀ। ਫੜ।
ਖੰਘ ਲੱਗ ਗਈ ਆ।
ਨਹੀਂ।
ਕੀ ਹੈ?
ਕੀ ਆ?
ਵੀਡੀਓ ਕਦੋਂ ਬਣਾਉਣੀ?
ਬਣਾਉਂਗੀ। ਕੀ ਕਿਹਾ?
ਕਦੇ ਟਪਕ ਨਾ ਜਾਏ, ਫੜ ਵੇ। ਚੂਰਨ।
ਉਹ ਤਾਂ ਖਾ ਗਈ ਕੱਲੀ।
ਕੱਲੀ ਨੂੰ ਮੈਨੂੰ ਪੁੜੀ ਦਿੱਤੀ ਸੀ ਵੀ ਇੱਕ ਤੂੰ ਲਿਆ ਕੇ।
ਤੇ ਹੋਰ ਨਹੀਂ।
ਮੈਨੂੰ ਮਿਲਿਆ ਹੀ ਨਹੀਂ।
ਪਾਣੀ ਵੇਖ ਤੱਤਾ ਹੀ ਲਿਆ।
ਤੇ ਤੱਤਾ ਉਧਰੋਂ ਕਰਕੇ।
ਤੂੰ ਸੰਗ ਸਹੀ ਕਰਨਾ ਕਿ ਠੰਡਾ ਪਾਣੀ ਪੀਣਾ, ਦੱਸ ਹੱਦ ਤੇਰੀ ਵੀ।
ਨਹੀਂ, ਬੰਦੇ ਮਾਰਦੇ।
ਬੇਵਕੂਫ ਜੀ ਨਾ ਹੋਵੇ।
ਚਲੋ ਮੈਨੂੰ ਕੀ ਆ, ਵੇਖੀ ਜਾਣ। ਨਹੀਂ, ਰੁਪਈਏ ਰੁਪਈਏ ਤੇ ਹੀ ਵਰਾਤਾ ਨਹੀਂ ਦੱਸ ਇਹਨੇ।
ਹੋਰ ਵਧੀਆ ਕਿ?
ਨਹੀਂ, ਜੇ ਰੁਪਈਏ ਦੀ ਚੀਜ਼ ਲੈ ਕੇ ਆਇਆ, ਉਹ ਤਾਂ ਤੂੰ ਭੱਜ ਕੇ ਪੈ ਗਈ ਖਾਣ ਨੂੰ। ਉਦੋਂ ਤੂੰ ਕਹਿ ਦਿੰਦੀ ਮੈਂ ਨਹੀਂ ਖਾਣਾ।
ਇਹ ਮੈਂ ਨਹੀਂ ਖਾਣਾ, ਤੂੰ ਮੈਨੂੰ ਹੋਰ ਲੈ ਕੇ।
ਤੇ ਹੋਰ ਫੇਰ ਕਿਹੜਾ ਤੂੰ ਐਡੀ ਆ ਕੇ ਮਾਰਾ ਲੱਗ ਜਾਂਦਾ ਉਦੋਂ ਹੀ। ਜਾਂ ਹੁਣ ਦੁੱਧ ਲੈਣ ਗਿਆ ਨਾ, ਨਾਲ ਕੁਛ ਖਾਣ ਨੂੰ ਲੈਣ ਜਾਣਾ।
ਲੈ।
ਲੈ ਪੈਸੇ ਮੰਗ ਲੈ ਉਦੋਂ ਹੀ।
ਪੈਸੇ।
ਜਦੋਂ ਖਾਣ ਦਾ ਨਾਂ ਲਵੇ ਨਾ।
ਪੈਸੇ।
ਲੈ ਪੈਸੇ ਤੇ ਦੰਦਾਂ 'ਚ ਨਾ ਹੱਥ ਮਾਰੀਂ, ਇੱਥੋਂ ਨਿਕਲਦੇ ਨਹੀਂ ਨੋਟ।
ਪੈਸੇ ਹੈ ਹੀ ਨਹੀਂ ਮੇਰੇ ਕੋਲ, ਮੈਨੂੰ ਦੇ ਦੋ।
ਥੱਲੇ ਡੇਰਾ ਲਾ ਲਿਆ, ਮੰਜਾ ਨਹੀਂ ਦਿੰਦਾ।
ਮੇਰੀ ਵੀਡੀਓ ਕਦੋਂ ਬਣਾਉਣੀ?
ਮੇਰੇ ਨਾਲ ਵੀਡੀਓ ਵੂਡੀਓ ਬਣਾਈ ਜਾ।
ਹੈ?
ਮੇਰੇ ਨਾਲ ਵੀਡੀਓ ਵੂਡੀਓ ਬਣਾਈ ਜਾ ਮੈਂ।
ਤੂੰ ਬਣਾ ਕੇ ਪਾਈ।
ਰਹਿਮਤ, ਇੱਧਰ। ਵਰਦੀ ਲਿਆ ਕੇ ਨਵੀਂ ਵਰਦੀ ਪਾਈ ਜਾਂਦਾ ਇਹ।
ਆ ਲੈ ਇੱਧਰ ਵੇਖ ਬੇਟਾ, ਪਾ ਕੇ ਵੇਖੀਏ ਸਾਈਜ਼।
ਰਹਿਮਤ, ਇੱਧਰ ਦੇਖ।
ਸਕੂਲੇ ਜਾਣਾ ਪਿਆ, ਪਤਾ ਲੱਗੂ।
ਰਹਿਮਤ, ਇੱਧਰ ਵੇਖੋ।
ਟਾਈ ਵੱਡੀ ਨਹੀਂ ਕਿ?
ਨਹੀਂ, ਐਂ ਹੀ ਹੁੰਦੀ ਆ। ਐਂ ਹੀ ਆ, ਸਹੀ ਆ।
ਹੈਗਾ ਹੀ ਨਿੱਕਾ ਜਿਹਾ ਮਾੜੂ ਜਿਹਾ ਤੇ ਕੀ ਕਰੀਏ ਫਿਰ?
ਆਪੇ ਉਹ ਸਹੀ ਆਉਣ ਲੱਗ ਜਾਣੀ ਆ।
ਵੱਡਾ ਹੀ ਲੱਗਣਾ।
ਨਾਲੇ ਪਹਿਲੀ ਵਾਰ ਪਾਈ ਤਾਂ ਲੱਗਦੀ ਆ।
ਜੇ ਚਾਰ ਕੁ ਦਿਨ ਪਾਊਗਾ ਫਿਰ ਸਹੀ ਲੱਗੂਗਾ।
ਹਾਂ, ਸੋਹਣਾ ਲੱਗਦਾ।
ਸੋਹਣਾ ਤੇ ਮੈਨੂੰ ਤਾਂ ਬਹੁਤ ਸੋਹਣਾ ਲੱਗਦਾ ਨੀ, ਵਰਦੀ ਚ ਕਿੱਡਾ ਸੋਹਣਾ ਲੱਗਦਾ, ਨਜ਼ਰਾਂ ਨਾ ਲੱਗ ਜਾਣ ਮੇਰੇ ਪੁੱਤ ਨੂੰ।
ਬੂਟ ਵੀ ਪਾ ਤੇ।
ਸਕੂਲੇ ਜਾਇਆ ਕਰਨਾ।
ਠੀਕ ਆ।
ਸਕੂਲੇ ਜਾਣਾ ਹੁਣ, ਛੱਡ ਕੇ ਹੀ ਆ ਜਾ।
ਤੇ ਮੂੰਹ ਕਾਹਤੋਂ ਬਣਾ ਲਿਆ? ਹਲੇ ਕਿਹੜਾ ਵੈਨ ਤੇ ਚੜਾਈ ਜਾਨੀ ਆ ਮੈਂ।
ਪਹਿਲਾਂ ਹੀ ਬਣ ਗਿਆ। ਗੁੱਸਾ ਹੀ ਕਰ ਜਾਂਦਾ।
ਉਹ ਗੁੱਸਾ ਕਰਨਾ ਹੀ ਪੁੱਤ ਨਹੀਂ। ਇਹ ਤਾਂ ਬਬਲ ਨੇ ਵੇਖੀ ਸਲਾਦ ਕੱਟਿਆ ਜਿਵੇਂ ਵਿਆਹ ਤੇ ਆਇਆ ਹੁੰਦਾ।
ਮੈਂ ਖਾ ਕੇ ਵੇਖਾਂ ਇੱਕ ਵਾਰੀ। ਹਾਂ, ਮੇਰੇ ਲਈ ਰੱਖ ਲਓ ਮਟਰ ਵੀ ਚੰਗਾ।
ਮਟਰ ਕਿ ਟਮਾਟਰ?
ਤੇ ਵੇਖੀ ਐ ਕੱਟਿਆ ਜਿਵੇਂ ਵਿਆਹ ਤੇ ਆਇਆ ਹੁੰਦਾ, ਵਿੱਚ ਟਮਾਟਰ, ਹਰੀਆਂ ਮਿਰਚਾਂ, ਨਿੰਬੂ ਨਿਚੋੜਦਾ ਨੀ, ਲੂਣ ਪਾਤਾ, ਖੀਰੇ ਵੇਖੀ। ਨਹੀਂ ਤੇ ਇੰਨਾ ਤਾਂ ਇਹ ਮੈਂ ਟਮਾਟਰ ਸਲਾਦ ਉਹਦੇ ਲਈ, ਸਲਾਦ ਲਈ ਨਹੀਂ ਲਿਆਂਦੇ ਗੇ।
ਕਾਹਦੇ ਲਿਆਂਦੇ ਆ?
ਕਾਹਦੇ ਲਈ ਲਿਆਂਦੇ? ਸਬਜ਼ੀ 'ਚ ਪਾਉਣ ਨੂੰ ਲਿਆਂਦੇ ਮੈਂ।
ਅਸੀਂ ਹੁਣ ਰੋਟੀ ਖਾਣੀ ਬੰਦ ਕਰ ਦਈਏ।
ਮੈਂ ਰੋਟੀ ਦਾ ਤਾਂ ਨਾਂ ਹੀ ਨਹੀਂ ਲਿਆ, ਮੈਂ ਤਾਂ ਸਲਾਦ ਦਾ ਲਿਆ।
ਨਾ, ਅਸੀਂ ਖਾਣਾ ਹੈ ਵੀ ਸਲਾਦ ਵੀ ਨਾ ਬੋਲੋ।
ਤੇ ਰਿਤੂ ਬਣਾਉਣ ਲੱਗੀ ਆ ਰੋਟੀ ਤੇ ਆਪਾਂ ਇੱਥੇ ਹੀ ਕਰਦੇ ਹਾਂ ਵਲੌਗ ਦੀ ਐਂਡਿੰਗ। ਕਿਸੇ ਦੇ ਘਰੇ ਅਖੰਡ ਪਾਠ ਹੈ, ਨੇੜੇ ਹੀ ਘਰ ਆ ਹਨਾ। ਵੈਸੇ ਆਪਾਂ ਸਾਡੇ ਪਿੰਡ ਅਖੰਡ ਪਾਠ ਬਹੁਤ ਰੱਖਦੇ ਲੋਕੀ ਨਾ, ਵੈਸੇ ਵਧੀਆ ਵੀ ਗੱਲ ਆ। ਤੇ ਉਧਰ ਬਾਬਾ ਬੋਲਦਾ ਪਿਆ ਹਨਾ।
ਵੀ ਬਾਬੇ ਦਾ ਨਾਂ ਲੈਂਦੇ ਲੋਕੀ ਹਨਾ।
ਤੇ ਉਧਰ ਬਾਬੇ ਦੀ ਆਵਾਜ਼ ਆਉਂਦੀ ਪਈ ਹੈ ਤੇ ਜਿਹਦੇ ਕਰਕੇ ਆਪਾਂ ਵਲੌਗ ਦੀ ਛੇਤੀ ਹੀ ਐਂਡਿੰਗ ਕਰਦੇ ਹਾਂ। ਤਾਂਹੀਓ ਅੱਜ ਜ਼ਿਆਦਾ ਵਲੌਗ ਵੀ ਨਹੀਂ ਬਣਾਇਆ। ਤੇ ਵਲੌਗ ਵਧੀਆ ਲੱਗੇ, ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਤੇ ਮਿਲਦੇ ਹਾਂ ਆਪਾਂ ਕੱਲ ਦੇ ਵਲੌਗ 'ਚ। ਬਾਏ ਬਾਏ, ਅਗਲੇ ਵਲੌਗ 'ਚ।